ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਚਾਲ ਆ ਬਾਈ ਜੀ, ਕਿਵੇਂ ਠੀਕ ਠਾਕ ਹੋ? ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਜਿੰਨੇ ਵੀ ਭਰਾ ਆਪਣੀਆਂ ਵੀਡੀਓ ਦੇਖਦੇ ਆ, ਸਾਰਿਆਂ ਨੂੰ ਬਾਈ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਐਨ ਆਰ ਆਈ ਵੀਰ ਜਿੰਨੇ ਬਾਹਰਲੇ ਦੇਸ਼ਾਂ 'ਚ ਬੈਠੇ ਆ, ਵੀਡੀਓ ਦੇਖਦੇ ਆ, ਲਾਈਕ ਸ਼ੇਅਰ ਕਮੈਂਟ ਕਰਦੇ ਆ, ਆਪਾਂ ਨੂੰ ਮੈਸੇਜ ਕਰਦੇ ਆ, ਸਾਰਿਆਂ ਦਾ ਬਾਈ ਦਿਲੋਂ ਧੰਨਵਾਦ ਆ ਜੀ। ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੇ ਨਾਲੇ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਵੀ ਸਾਰਿਆਂ ਦੇ ਘਰ ਪਰਿਵਾਰ, ਜਾਨਵਰ, ਪੰਛੀ ਸੁੱਖ ਸ਼ਾਂਤ ਹੋਵੇ ਤੇ ਠੀਕ ਠਾਕ ਹੋਣ। ਤੇ ਅੱਜ ਬਾਈ ਜੀ ਆ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ, ਦੋ ਪਿੱਪਲ ਖੜੇ ਆ, ਪੁਰਾਣੇ ਪਿੱਪਲ ਆ ਇਹ। ਤੇ ਅਸੀਂ ਅੱਜ ਲੰਘੇ ਜਾਂਦੇ ਸੀਗੇ ਤੇ ਮੇਰਾ ਮੈਂ ਕਿਹਾ ਵੀ ਅੱਜ ਵੀਡੀਓ ਬਣਾਉਂਦੇ ਆ ਆਪਾਂ ਪਿੱਪਲਾਂ ਦੀ। ਤੇ ਪੁਰਾਣੇ ਪਿੱਪਲ ਆ ਇਹ। ਇਹ ਹੈਗਾ ਮੁੱਲਾਂਪੁਰ ਤੋਂ ਜਦੋਂ ਜੋਧਾ ਨੂੰ ਜਾਈਏ, ਉਹ ਰੋਡ ਦੇ ਉੱਤੇ ਆ ਸੰਨ ਤੇ ਇਹ ਖੜੇ ਆ, ਦੋ ਜੋੜਾ ਪਿੱਪਲਾਂ ਦਾ ਖੜਾ। ਇਹ ਦਿਖਾਉਣ ਦਾ ਮਕਸਦ ਮੈਨੂੰ ਇਹ ਆ, ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਭਰਾ ਆਪਾਂ ਨੂੰ ਫੋਲੋ ਕਰਦੇ ਆ, ਵੀਡੀਓ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਹ ਪਿੱਪਲ ਦਿਖਾਉਣ ਦਾ ਮੇਰਾ ਮਕਸਦ ਇਹ ਆ ਵੀ ਮਤਲਬ ਪੁਰਾਣੇ ਰੁੱਖ ਆਪਣੇ ਜਿਹੜੇ ਵਿਰਾਸਤੀ ਇਹ ਸਾਂਭ ਕੇ ਰੱਖੇ ਹੋਏ ਆ। ਇਹ ਰੋਡ ਤੋਂ ਕਾਫੀ ਹਟਵੇਂ ਆ, ਰੋਡ ਤੋਂ ਘੱਟੋ ਘੱਟ ਇਹ ਵੀਹ ਪੱਚੀ ਫੁੱਟ ਸਾਈਡ 'ਤੇ ਨੂੰ ਆ। ਤੇ ਮੈਂ ਕਿਸੇ ਬੇਨਤੀ ਕਰਦਾ, ਚਲੋ ਸਾਉਣ ਦਾ ਮਹੀਨਾ ਲੰਘ ਗਿਆ, ਭਾਦੋ ਦਾ ਮਹੀਨਾ ਕੱਲ੍ਹ ਸਟਾਰਟ ਹੋ ਗਿਆ, ਸੰਗਰਾਂਦ ਸੀ ਭਾਦੋਂ ਦੀ। ਤੇ ਜਿੰਨੇ ਵੀ ਆਪਣੇ ਕਬੂਤਰਬਾਜ਼ ਵੀਰ ਆ, ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ ਬਈ ਇੱਕ ਇੱਕ ਦਰਖਤ, ਦੋ ਦੋ ਦਰਖਤ ਆਪਦੇ ਆਪਦੇ ਨਾਂ ਦੇ ਜਾਂ ਆਪਦੇ ਬੱਚਿਆਂ ਦੇ ਨਾਂ ਦੇ ਬਾਈ ਜ਼ਰੂਰ ਲਾਓ, ਜਾਂ ਜਿਵੇਂ ਸਾਂਝੀਆਂ ਥਾਵਾਂ 'ਤੇ ਲਾਓ। ਜੇ ਕਿਸੇ ਦੇ ਕੋਈ ਘਰੇ ਜਗ੍ਹਾ ਹੈਗੀ ਆ, ਮੋਟਰ 'ਤੇ ਜਗ੍ਹਾ ਹੈਗੀ ਆ, ਤਾਂ ਉੱਥੇ ਲਾਓ। ਜਿਵੇਂ ਟਾਹਲੀ ਹੋ ਗਈ ਹੈ ਨਾ, ਜਾਮਣ ਹੋ ਗਈ, ਹੋਰ ਕੋਈ ਜਿਹੜੇ ਫਲਦਾਰ ਬੂਟੇ ਵੀ ਲਾ ਲਓ। ਜੇ ਛਾਂਦਾਰ ਬੂਟੇ ਲਾਉਣੇ, ਨਿੰਮ ਹੋ ਗਈ, ਡੇਕ ਹੋ ਗਈ, ਬਰਮਾ। ਤੇ ਇਹ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ ਵੀ ਜ਼ਰੂਰ ਲਾਓ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ, ਬਹੁਤ ਵੱਡੇ ਵੱਡੇ ਪਿੱਪਲ ਆ ਇਹ ਦੋ। ਤੇ ਮਤਲਬ ਇਹ ਮੌਸਮੀ ਕਰੋਪੀ ਨੂੰ ਇਹ ਰੋਕਦੇ ਆ ਬਾਈ। ਜਿਵੇਂ ਕੁਦਰਤ ਕਹਿਰਵਾਨ ਹੋ ਜਾਂਦੀ ਨਾ ਕਈ ਵਾਰਾਂ, ਜਦੋਂ ਬੰਦੇ ਇਨਸਾਨ ਹੁਣ ਮਤਲਬ ਕੁਦਰਤ ਦੇ ਨਾਲ ਖਿਲਵਾੜ ਕਰਨ ਲੱਗ ਗਏ, ਤੇ ਉਹ ਕੁਦਰਤ ਨਾਲ ਖਿਲਵਾੜ ਕਰਨ ਲੱਗ ਗਏ, ਉਹਦੇ ਕਰਕੇ ਤੇ ਕੁਦਰਤ ਵੀ ਬਾਈ ਕਹਿਰਵਾਨ ਹੋ ਜਾਂਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ, ਆਪਣੇ ਪੰਜਾਬ ਦੇ ਵਿੱਚ ਸੜਕਾਂ ਬਣਾਉਣ ਦੇ ਨਾਂ 'ਤੇ ਕਿੰਨੀ ਮਤਲਬ ਦਰੱਖਤਾਂ ਦੀ ਮਤਲਬ ਹੈ ਨਾ ਪੱਟਾ ਪਟਾਈ ਹੋਈ ਆ, ਦਰੱਖਤਾਂ ਨੂੰ ਸਾਰਿਆਂ ਨੂੰ ਖਤਮ ਕਰ ਦਿੱਤਾ ਗਿਆ। ਜਿੰਨੇ ਆਪਣੇ ਵਧੀਆ ਦਰੱਖਤ ਸੀਗੇ ਪੁਰਾਣੇ, ਜਿਵੇਂ ਬੋਹੜ ਆ, ਪਿੱਪਲ ਤੁਹਾਡੇ ਸਾਹਮਣੇ ਖੜ੍ਹੇ ਆ ਹੈ ਨਾ। ਤੇ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਬਾਈ ਬਈ ਹਜੇ ਆਪਣੇ ਕੋਲ ਆ ਇੱਕ ਮਹੀਨਾ ਹੈਗਾ, ਤੇ ਤੁਸੀਂ ਬਾਈ ਦਰਖਤ ਜ਼ਰੂਰ ਲਾਓ। ਇਹ ਦੇਖੋ ਇਹਨਾਂ ਦੇ ਪਿੱਪਲਾਂ ਦੇ ਉੱਤੇ ਕਿੰਨੇ ਪੰਛੀਆਂ ਦੇ ਆਲ੍ਹਣੇ ਹੋਣਗੇ, ਹੈ ਨਾ। ਕਾਂ ਫਿਰਦੇ ਆ, ਘੁੱਗੀਆਂ, ਗਟਾਰਾਂ, ਹੋਰ ਮਤਲਬ ਬਾਜ ਜਾਂ ਕੋਈ ਵੀ ਉੱਲੂ ਵਗੈਰਾ ਹੋਰ ਇਹੋ ਜਿਹੀਆਂ ਚੀਜ਼ਾਂ ਰਹਿੰਦੀਆਂ। ਅਤੇ ਇਹ ਮਤਲਬ ਕਿੰਨੇ ਕਿੰਨੇ ਤਰ੍ਹਾਂ ਦੇ ਪੰਛੀਆਂ ਦਾ ਰੈਣ ਬਸੇਰਾ ਇਹਨਾਂ 'ਤੇ। ਇਹ ਇਹ ਕੁਦਰਤ ਆ ਬਾਈ, ਕੁਦਰਤ ਨੂੰ ਜਿਹੜੇ ਪਿਆਰ ਕਰਨ ਵਾਲੇ ਬੰਦੇ ਆ ਨਾ, ਉਹ ਉਹ ਇਹੋ ਜਿਹੀ ਚੀਜ਼ ਨਹੀਂ ਕਰਦੇ। ਇਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਦਰਖਤ ਮੀਂਹ ਪਿਆ ਕਰਕੇ, ਹੈ ਨਾ। ਅਤੇ ਇਹਨਾਂ ਨੂੰ ਜੇ ਸਾਂਭ ਕੇ ਰੱਖਿਆ ਜਾਵੇ, ਆਪਾਂ ਆਪਣੇ ਪੰਜਾਬ ਨੂੰ ਗੰਦਾ ਹੋਣ ਤੋਂ ਬਚਾ ਸਕਦੇ ਹਾਂ। ਜਿੰਨੇ ਦਰਖਤ ਲਾਏ ਜਾਣ ਥੋੜ੍ਹੇ ਆ ਬਾਈ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਨੈੱਟ 'ਤੇ ਚੱਲ ਰਹੀ ਸੀ, ਕੋਈ ਬਾਈ ਮਤਲਬ ਸੇਵਾ ਸੁਸਾਇਟੀ ਵਾਲੇ ਆ ਵੀਰ, ਬਠਿੰਡੇ ਦੇ ਆ, ਪਤਾ ਨਹੀਂ ਕਿੱਥੋਂ ਦੇ ਆ, ਅਤੇ ਉਹ ਦਰਖਤ ਲਾ ਰਹੇ ਸੀਗੇ ਸੜਕ ਤੋਂ ਤਕਰੀਬਨ ਸੱਠ ਪੈਂਹਠ ਫੁੱਟ ਪਿੱਛੇ ਹਟਵਾਂ, ਅਤੇ ਉੱਥੇ ਕੋਈ ਕਿਸੇ ਭਰਾ ਦਾ ਮੂਹਰੇ ਘਰ ਹੋਊਗਾ ਅਤੇ ਉਹ ਬਾਈ ਬਹਿਸ ਵਸਈਆ ਕਾਫੀ ਉਹਨਾਂ ਦੀ ਮਤਲਬ ਜੱਦੋ ਜਹਿਦ ਹੋਈ। ਉਹ ਕਹਿੰਦਾ ਮੈਂ ਦਰਖਤ ਲਾਉਣ ਨਹੀਂ ਦੇਣਾ, ਪੱਟਣਾ, ਅਤੇ ਉਹ ਕਹਿੰਦੇ ਬਾਈ ਅਸੀਂ ਲਾਵਾਂਗੇ, ਤੂੰ ਪੱਟ ਕੇ ਦਿਖਾ। ਅਤੇ ਬਾਕੀ ਮੇਰੀ ਇਹ ਸੇਵਾ ਸੁਸਾਇਟੀ ਵਾਲਿਆਂ ਨੂੰ, ਜਿੰਨੇ ਭਰਾ ਦਰਖਤਾਂ ਦੀ ਸੇਵਾ ਕੋਈ ਵੀ ਕਰਦੇ ਹੈ ਨਾ, ਲੋਕ ਭਲਾਈ ਦੇ ਕੰਮ ਕਰਦੇ ਆ, ਅਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਵੇਂ ਜੇ ਤੁਸੀਂ ਕੋਈ ਦਰਖਤ ਲਾਉਣਾ ਤਾਂ ਉਹਦੀ ਦੇਖ ਕੇ, ਹੈ ਨਾ, ਵੀ ਮਤਲਬ ਸਾਰੇ ਪਾਸੇ ਵੀ ਕਿਸੇ ਘਰ ਨੂੰ ਡਿੱਕਾ ਨਾ ਲੱਗੇ ਜਾਂ ਕਿਸੇ ਦੁਕਾਨ ਨੂੰ ਰੋਡ 'ਚ ਜਾਂ ਕਿਸੇ ਦੀ ਗੱਡੀ ਗੁੱਡੀ ਨਾ ਵੱਜੇ, ਇਸ ਤਰੀਕੇ ਨਾਲ ਦੇਖ ਕੇ ਬਾਈ ਤੁਸੀਂ ਦਰਖਤ ਲਾਉਣੇ ਆ। ਅਤੇ ਅੱਜ ਆਹ ਦਰਖਤ ਦੇਖ ਕੇ ਬਹੁਤ ਖੁਸ਼ੀ ਹੋਈ, ਕਾਫੀ ਚਿਰ ਬਾਅਦ ਮੈਨੂੰ ਐਡੇ ਐਡੇ ਇਹ ਪਿੱਪਲ ਦੇਖਣ ਨੂੰ ਮਿਲਿਆ। ਉੱਧਰ ਸਾਡੇ ਪਿੰਡ ਵੱਲ ਤਾਂ ਹੈ ਨਹੀਂ ਪਿੱਪਲ ਇਹ, ਜਾਣੀ ਉੱਧਰ ਸਾਡੇ ਲੋਪੋ ਵੱਲ ਹੈਗੇ ਆ, ਲੋਪੋ ਵੱਲ ਤਾਂ ਬਹੁਤ ਆ ਪਿੱਪਲ, ਹਜੇ ਬੋਹੜ ਵੀ ਉੱਧਰ ਤਾਂ ਬਹੁਤ ਭਾਰੇ ਖੜ੍ਹੇ ਆ ਉੱਧਰਲੇ ਮੋਗੇ ਵਾਲੇ ਪਿੰਡਾਂ 'ਚ ਤਾਂ। ਇੱਧਰ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ 'ਚੋਂ ਇਹ ਤਕਰੀਬਨ ਅਲੋਪ ਹੀ ਹੋ ਚੱਲੇ ਆ। ਸੋ ਇਸ ਕਰਕੇ ਜੇ ਜਿਵੇਂ ਕੋਈ ਸਾਂਝੀ ਜਗ੍ਹਾ ਹੈ, ਉੱਥੇ ਤੁਸੀਂ ਪਿੱਪਲ ਵੀ ਲਾ, ਤਰਵੈਣੀ ਲਾਓਗੇ। ਤਰਵੈਣੀ ਬਾਈ ਸਭ ਤੋਂ ਬਹੁਤ ਵਧੀਆ ਚੀਜ਼ ਆ। ਤਰਵੈਣੀ ਦੇ ਵਿੱਚ ਪਤਾ ਤਿੰਨ ਦਰਖਤ ਹੁੰਦੇ ਆ, ਇੱਕ ਬੋਹੜ, ਪਿੱਪਲ ਅਤੇ ਨਿੰਮ। ਇਹ ਤਿੰਨੇ ਦਰਖਤ ਜਿਹੜੇ ਇਕੱਠੇ ਲੱਗ ਜਾਣ, ਇੱਕ ਜੜ ਹੋਵੇ, ਉਹਨੂੰ ਤਰਵੈਣੀ ਕਹਿ ਦਿੰਦੇ ਆ। ਅਤੇ ਇਹ ਤਾਂ ਤੁਹਾਡੇ ਸਾਹਮਣੇ ਇਹ ਜਿਹੜੇ ਲੱਗੇ ਆ ਦੋਨੇ ਦਰਖਤ ਪਿੱਪਲ ਆ, ਇਹ ਬਾਹਲੇ ਨਹੀਂ ਤਾਂ ਮਤਲਬ ਹੋਣਗੇ ਯਾਰ ਪੰਜਾਹ ਪੰਜੂਹ ਸਾਲ ਦੇ ਨੇੜੇ ਤਾਂ, ਅਤੇ ਵੱਧ ਹੋਣ ਤਾਂ ਵੱਧ ਹੀ ਹੋਣ ਬਾਈ, ਕਿਉਂਕਿ ਇਹਨਾਂ ਦਾ ਫੈਲਾਓ, ਇਹਨਾਂ ਦੀਆਂ ਟਾਹਣੀਆਂ ਬਾਈ ਕਿੰਨੀ ਮਤਲਬ ਇੱਥੇ ਕੁਦਰਤ ਸ਼ਾਂਤ ਆ, ਹੈ ਨਾ। ਦਰਖਤਾਂ 'ਤੇ ਕਾਂ ਬੈਠਿਆ, ਹਵਾ ਚੱਲਦੀ ਆ। ਜਿਵੇਂ ਮੰਨ ਲਓ ਹੁਣ ਆਹ ਆਹ ਖੜ੍ਹਾ ਹੈ ਨਾ, ਚਲੋ ਇਹ ਸਾਫ਼ ਸੂਫ ਕੀਤਾ ਹੋਵੇ, ਜਿਵੇਂ ਕੋਈ ਬੱਕਰੀਆਂ ਵਾਲੇ ਭਰਾ ਆਉਂਦੇ ਆ, ਉਹ ਇਹੋ ਜਿਹੀਆਂ ਮਤਲਬ ਇਹਨਾਂ ਦੇ ਛਾਵੇਂ ਬੈਠ ਜਾਂਦੇ ਆ ਅਤੇ ਇਹਨਾਂ ਦੇ ਛਾਵੇਂ ਬੈਠ ਕੇ ਆਪਦੀ ਚਾਹ ਚੂਹ ਬਣਾਉਂਦੇ ਆ। ਬੱਕਰੀਆਂ ਖੜ੍ਹਦੀਆਂ ਛਾਂ ਥੱਲੇ, ਹੈ ਨਾ, ਪਸ਼ੂਆਂ ਨੂੰ ਸੁੱਖ ਮਿਲਦਾ, ਸ਼ਾਂਤੀ ਮਿਲਦੀ ਆ। ਅਤੇ ਬਾਈ ਇਹ ਦਰਖਤ ਤਾਂ ਇੱਕ ਮੰਨ ਮੰਨ ਕੇ ਚੱਲੋ ਵੀ ਇੱਕ ਜਿਵੇਂ ਕਿਸੇ ਦੇ ਪੁੱਤ ਹੋ ਗਿਆ ਅਤੇ ਉਹੋ ਜਿਹਾ ਦਰਖਤ ਲੱਗ ਗਿਆ, ਮਤਲਬ ਇੱਥੋਂ ਤੱਕ ਉਹਦਾ ਰੱਖਦਾ ਦਰਖਤ ਇਹ। ਅਤੇ ਇਹ ਦਰਖਤ ਦੇਖ ਕੇ ਬਹੁਤ ਖੁਸ਼ੀ ਹੋਈ ਅਤੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਅਤੇ ਆਪਣੇ ਆਪਣੇ ਇਲਾਕੇ 'ਚ ਜਿੱਥੇ ਵੀ ਤੁਸੀਂ ਲਾ ਸਕਦੇ ਹੋ, ਜਿੰਨੇ ਵੀ ਐਨ ਆਰ ਆਈ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਆ ਬਾਈ। ਅਤੇ ਜਿੰਨੇ ਵੀ ਲਾਈਕ ਸ਼ੇਅਰ ਕਮੈਂਟ ਕਰਦੇ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅਤੇ ਆਹ ਵੀਡੀਓ ਆਹ ਵੀਡੀਓ ਬਾਈ ਪੂਰੀ ਸ਼ੇਅਰ ਕਰ ਦਿਓ, ਮਤਲਬ ਪੂਰੀ ਦੁਨੀਆ ਤੱਕ, ਲੋਕਾਂ ਤੱਕ ਪਹੁੰਚੇ ਇਹ ਵੀ ਆ ਆਹ ਇੱਕ ਮਿਸਾਲ ਆ। ਇਹ ਪਿੰਡ ਪਿੰਡਾਂ ਦੋਨਾਂ ਦੇ ਵਿੱਚ ਮਤਲਬ ਹੱਦ ਦੇ ਵਿਚਾਲੇ ਆ ਤੇ ਇਹ ਜਿਹੜੇ ਦਰਖਤ ਖੜ੍ਹੇ ਆ, ਇਹ ਸਲਿਊਟ ਆ ਬਾਈ ਇਹਨਾਂ ਪਿੰਡ ਵਾਲੇ ਭਰਾਵਾਂ ਨੂੰ ਜਿਨ੍ਹਾਂ ਦੀ ਇਹ ਜਗ੍ਹਾ ਹੋਊਗੀ ਜਾਂ ਇਹ ਮਤਲਬ ਰੋਡ ਦੇ ਕਿਨਾਰੇ ਆ ਜਾਂ ਕਿਸੇ ਦੀ ਜ਼ਮੀਨ ਦੇ ਵਿੱਚ ਆ, ਤੇ ਇੱਧਰ ਖੇਤ ਆ, ਪੈਲੀ ਆ ਸਾਰੀ, ਤੇ ਉਹਨਾਂ ਨੂੰ ਵੀ ਸਲੂਟ ਆ ਬਾਈ, ਬਹੁਤ ਬਹੁਤ ਧੰਨਵਾਦ ਜਿਹੜਾ ਉਹਨਾਂ ਨੇ ਇਹ ਦਰਖਤ ਐਡੇ ਐਡੇ ਸੋਹਣੇ ਸਾਂਭ ਕੇ ਰੱਖੇ ਆ। ਤੇ ਦੇਖੋ ਹੁਣ ਕਾਂ ਹੈ ਨਾ ਬੋਲਦੇ ਆ, ਚਿੜੀਆਂ, ਹਰ ਇੱਕ ਘੱਟੋ ਘੱਟ ਇਹਦੇ ਉੱਤੇ ਮਤਲਬ ਦਸ ਬਾਰਾਂ ਪ੍ਰਜਾਤੀਆਂ ਦੇ ਪੰਛੀਆਂ ਦੇ ਆਲ੍ਹਣੇ ਹੋਣੇ ਆ, ਜਿਵੇਂ ਬਗਲੇ ਹੁੰਦੇ ਆ। ਮਤਲਬ ਇਹ ਸਾਰੀਆਂ ਕੁਦਰਤੀ ਚੀਜ਼ਾਂ ਯਾਰ, ਆਪਾਂ ਕਹਿ ਦਿੰਦੇ ਨਾ ਵੀ ਆਹ ਪੰਛੀ ਮਾੜਾ, ਪੰਛੀ ਕੋਈ ਨਹੀਂ ਮਾੜਾ ਹੁੰਦਾ, ਦਰਖਤ ਕੋਈ ਨਹੀਂ ਮਾੜਾ ਹੁੰਦਾ ਬਾਈ। ਇਨਸਾਨ ਤੋਂ ਯਾਰ ਮਾੜੀ ਚੀਜ਼ ਕੋਈ ਨਹੀਂ ਹੈਗੀ। ਜਿਹੜੀ ਮਹਾਰਾਜ ਨੇ ਕੁਦਰਤ ਨੇ ਕਾਇਆ ਹੈ ਨਾ ਬਣਾਈ ਆ, ਕਿ ਸਾਰਾ ਕੁਛ ਇਹ ਸਾਜਿਆ, ਕਿਰਪਾ ਕੀਤੀ ਆ। ਇਹ ਦਰਖਤ ਦਰਖਤ ਯਾਰ ਕਦੇ ਮਾੜਾ ਹੋ ਸਕਦਾ ਕੋਈ, ਹੈ ਨਾ? ਕਈ ਭਰਾ ਕਹੀ ਜਾਣਗੇ ਯਾਰ ਪਿੱਪਲ ਮਾੜਾ ਹੈ ਨਾ, ਜਾਂ ਕੋਈ ਇਹ ਜਾਨਵਰ ਪੰਛੀ, ਯਾਰ ਜਾਨਵਰ ਜਿਹਨੂੰ ਮਹਾਰਾਜ ਨੇ ਬਣਾ ਤਾ ਯਾਰ, ਘੜਤਾ ਪਰਮਾਤਮਾ ਨੇ, ਅਕਾਲ ਪੁਰਖ ਨੇ, ਉਹਨੂੰ ਆਪਾਂ ਕੌਣ ਹੁੰਦੇ ਯਾਰ ਸਰਟੀਫਿਕੇਟ ਦੇਣ ਵਾਲੇ ਵੀ ਇਹ ਮਾੜਾ, ਇਹ ਚੰਗਾ, ਹੈ ਨਾ? ਤੇ ਬਾਈ ਇਹ ਕਿਸੇ ਨਾਲ ਧੋਖਾ ਨਹੀਂ ਕਰਦੇ, ਕਿਸੇ ਨਾਲ ਮਤਲਬ ਇਹ ਕਿਸੇ ਦਾ ਕੋਈ ਰੁਪਈਆ ਨਹੀਂ ਨੱਪਦੇ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਦੇ। ਇਹ ਤਾਂ ਸ਼ਾਂਤ ਖੜ੍ਹੇ ਆ, ਹਵਾ ਦਿੰਦੇ ਆ, ਛਾਂ ਦਿੰਦੇ ਆ। ਤੇ ਇਨਸਾਨ ਬਾਈ, ਇਨਸਾਨ ਤੋਂ ਮੇਰੇ ਹਿਸਾਬ ਨਾਲ ਮਾੜੀ ਚੀਜ਼ ਕੋਈ ਨਹੀਂ ਹੈਗੀ ਯਾਰ, ਕਿਉਂਕਿ ਉਹ ਇਹਨਾਂ ਨੇ ਕਿਹੜਾ ਜ਼ਮੀਨਾਂ 'ਚੋਂ ਹਿੱਸਾ ਵੰਡਾਉਣਾ ਭੈਣਾਂ ਭਰਾਵਾਂ ਦੇ ਜਾਂ ਆਪਦੇ ਪਿਓਾਂ ਦੇ, ਹੈ ਨਾ? ਇਹ ਤਾਂ ਜਿੱਥੇ ਖੜ੍ਹੇ ਇਹਨਾਂ ਤਾਂ ਛਾਂ ਦੇਣੀ ਆ। ਸੋ ਇਸ ਕਰਕੇ ਮੇਰਾ ਵੀਰ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਵੀਡੀਓ ਨੂੰ ਮਤਲਬ ਸ਼ੇਅਰ ਕਰ ਦਿਓ ਪੂਰੀ ਹਰੇਕ ਗਰੁੱਪਾਂ ਦੇ ਵਿੱਚ, ਜਿਹੜੇ ਜਿਹੜੇ ਗਰੁੱਪਾਂ 'ਚ ਤੁਸੀਂ ਇਹ ਮਤਲਬ ਐਡ ਆ ਜਾਂ ਜਿੱਥੇ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਐਕਟਿਵ ਆ, ਉਹ ਉੱਥੇ ਇਹ ਵੀਡੀਓ ਨੂੰ ਮੇਰਾ ਬਾਈ ਬਣ ਕੇ ਇਹਨੂੰ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਮਤਲਬ ਇਹ ਵਾਤਾਵਰਨ ਪ੍ਰੇਮੀਆਂ ਦੇ ਜਿਹੜੇ ਰੁੱਖ ਲਗਾਊ ਮਤਲਬ ਪ੍ਰੇਮੀ ਆ, ਉਹਨਾਂ ਤੱਕ ਵੀਡੀਓ ਪਹੁੰਚ ਸਕੇ ਤੇ ਉਹ ਇਸ ਵੀਡੀਓ ਨੂੰ ਦੇਖ ਸਕਣ ਵੀ ਐਡੇ ਐਡੇ ਵਧੀਆ ਦਰਖਤ ਖੜ੍ਹੇ ਆ। ਤੇ ਬਾਕੀ ਬਾਈ ਹੱਸਦੇ ਵਸਦੇ ਰਿਹਾ ਕਰੋ ਵੀਰੇ, ਇਹ ਇੱਥੋਂ ਕੁਛ ਨਹੀਂ ਲੈ ਜਾਣਾ ਯਾਰ, ਇਹ ਸਭ ਕੁਛ ਇੱਥੇ ਰਹਿ ਜਾਣਾ। ਤੇ ਮਤਲਬ ਮੈਂ ਅੱਗੇ ਵੀ ਕਹਿਣਾ ਨਾ ਤੁਹਾਨੂੰ, ਬਸ ਦੋ ਕੁ ਮਿੰਟ ਦੀ ਹੋਰ ਬਣਾਉਣੀ ਆ ਵੀਡੀਓ ਆਪਾਂ, ਵੀਡੀਓ ਸਾਢੇ ਅੱਠ ਮਿੰਟ ਦੀ ਹੋ ਗਈ। ਤੇ ਵੀਡੀਓ ਯਾਰ ਪੂਰੀ ਵਾਚ ਕਰ ਲਿਆ ਕਰੋ, ਪੂਰੀ ਵੀਡੀਓ ਦੇਖ ਕੇ ਨਾ। ਬਾਕੀ ਜਿਹੜੀ ਆਪਾਂ ਕਬੂਤਰਾਂ ਵਾਲੀਆਂ ਵੀਡੀਓ ਪਾਉਂਦੇ ਆ, ਆਹ ਤਾਂ ਚਲੋ ਅੱਜ ਕੁਦਰਤੀ ਪਾਤੀ, ਤੇ ਕਿਉਂਕਿ ਜੇ ਤੁਸੀਂ ਸਕਿੱਪ ਕਰਕੇ ਦੇਖਦੇ ਨਾ ਵੀਡੀਓ, ਤੇ ਉਹ ਵੀਡੀਓ ਦੇ ਵਿੱਚ ਪਤਾ ਨਹੀਂ ਯਾਰ ਕਿੱਥੇ ਕੀ ਦੱਸਿਆ ਹੁੰਦਾ, ਕਿਉਂਕਿ ਮੇਰੇ ਕੋਲੇ ਕਿਹੜਾ ਸਕ੍ਰਿਪਟ ਲਿਖੀ ਹੁੰਦੀ ਆ ਵੀ ਆਪਾਂ ਲਿਖ ਕੇ ਦੇਖ ਕੇ ਹੀ ਪੜ੍ਹਨਾ ਹੁੰਦਾ। ਉਹ ਤਾਂ ਜਿਹੜਾ ਕੋਈ ਦਿਮਾਗ 'ਚ ਆ ਗਿਆ, ਮੂਡ 'ਚ ਆ ਗਿਆ, ਰੀਲ ਚੜ੍ਹ ਗਈ ਦਿਮਾਗ 'ਤੇ, ਬਸ ਉਹ ਸ਼ੁਰੂ ਹੋ ਜਾਂਦਾ। ਠੀਕ ਆ, ਤੇ ਚਲੋ ਬਾਕੀ ਠੀਕ ਆ, ਰੱਬ ਰਾਖਾ, ਜਿਉਂਦੇ ਵਸਦੇ ਰਹੋ ਤੇ ਇਹ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਦੱਬ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।